ਜੈ ਸ਼੍ਰੀ ਰਾਮ, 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 ਜੈ ਸ਼੍ਰੀ ਰਾਮ।
Krishna Krishna Krishna, Hare Hare, Hare Rama, Hare Rama, Rama Rama, Hare Hare. Hare Krishna, Krishna Krishna, Hare Hare.
Hare Hare.
आज सनातन की भूमि, भारत का जो दिल है पंजाब, पंजाब का भी ये दिल का टुकड़ा मुझे लुधियाना लगता है। वहाँ से हिंदू चेतना यात्रा बहुत ही आदरणीय पवन जी और ओपी जी के द्वारा आज इस यात्रा का ये इस यात्रा का आयोजन और ये किया गया है। इसके पीछे जो भाव है उसे प्रणाम है, क्योंकि राम बिना कभी भी राम राज्य की कल्पना भी नहीं कर सकते। आज राम के नाम पर सनातन आज संगठित होगा तो संगठन गढ़े चलो, सुपंथ पर चले चलो। केवल सनातन है जिसकी शक्ति है। सकल विश्व को वसुधैव कुटुंबकम की भावना लेकर सर्वे भवन्तु सुखिनः का मंत्र जिस पर चलकर सकल विश्व का उत्थान है। तो आज ये हिंदू चेतना यात्रा, ये शुरुआती मेरे ख्याल से आज पूरा जितना भी हमारा लुधियाना समाज है, हिंदू बाहर से भी इस यात्रा की ओर देख रहे हैं कि किस प्रकार से हमें एक होकर हिंदू धर्म के जो गुण हैं उनका प्रचार प्रसार करना होगा। राम जी के नाम पर, मोदी जी के काम पर, ये प्रत्येक हिंदू और प्रत्येक भारतीय को आज आवश्यकता है कि अपना जो वोट का जो चयन है वो सही क्षेत्र में करे, क्योंकि वो शताब्दी वर्ष में पहुंचता भारत, यदि हम उसमें हम सब अब एक दूसरे के लिए संपन्नता, समृद्धि और सुख देखते हैं, तो ये यात्रा मुझे उस ध्येय को भी साधता हुआ दिखलाता है। आप सभी को, सभी आयोजकों को मेरा दिल से धन्यवाद है इस प्रकार की यात्रा के आयोजन के लिए। जय श्री राम।
ਅੱਜ ਦੀ ਜਿਹੜੀ ਇਹ ਹਿੰਦੂ ਨਵ ਚੇਤਨਾ ਯਾਤਰਾ ਨਿਕਲ ਰਹੀ ਹੈ, ਸਮਸਤ ਲੁਧਿਆਣਾ ਵਾਸੀਆਂ ਨੂੰ, ਸਭ ਸਨਾਤਨ ਪ੍ਰੇਮੀਆਂ ਨੂੰ ਬਹੁਤ ਬਹੁਤ ਮੁਬਾਰਕਾਂ। ਇਸ ਚੇਤਨਾ ਯਾਤਰਾ ਰਾਹੀਂ ਜਿਹੜੀ ਸਾਡੀ ਆਉਣ ਵਾਲੀ ਪੀੜ੍ਹੀ ਹੈ, ਅਸੀਂ ਇੱਕ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਆਪਣਾ ਹਿੰਦੂ ਧਰਮ ਦਾ ਜਿਹੜਾ ਨਵਾਂ ਨਵ ਵਰਸ਼ ਹੈ, ਉਹ ਪਹਿਲੇ ਨਵਰਾਤਰੇ ਨੂੰ 30 ਮਾਰਚ ਦਿਨ ਇਤਵਾਰ, ਮਹਾਰਾਣੀ ਦੇ ਪਾਵਨ ਨਵਰਾਤਰੇ ਦੇ ਪਹਿਲੇ ਦਿਨ ਨਵਾਂ ਸੰਮਤ, ਨਵਾਂ ਸਾਲ ਹੈ। ਆਓ ਰਲ ਮਿਲ ਕੇ ਸਾਰੇ ਨਵਾਂ ਸਾਲ ਮਨਾਈਏ, ਖੁਸ਼ੀਆਂ ਮਨਾਈਏ, ਜੈਕਾਰਾ ਕਰੀਏ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਅੱਜ ਹਿੰਦੂ ਚੇਤਨਾ ਯਾਤਰਾ ਦੇ ਵਿੱਚ ਮੈਂ ਸਿਰਫ ਇਹੀ ਕਹਿਣਾ ਚਾਹੂੰਗੀ, ਜਿਹੜਾ ਸਾਡਾ ਸਨਾਤਨ ਧਰਮ ਹੈ, ਉਹ ਵੈਸੇ ਤਾਂ ਜਾਗ ਚੁੱਕਿਆ ਹੈ, ਪਰ ਚੇਤਨਾ ਮਤਲਬ ਹੀ ਹੈ ਕਿ ਜਗਾਨਾ। ਤੇ ਮੈਂ ਸਾਰੇ ਹਿੰਦੂਆਂ ਨੂੰ, ਆਪਣੇ ਭਰਾਵਾਂ ਨੂੰ, ਭੈਣਾਂ ਨੂੰ ਇਹੀ ਮੈਸੇਜ ਦੇਣਾ ਚਾਹੂੰਗੀ ਕਿ ਜਿਹੜਾ ਅੱਜ ਆਪਣੇ ਜਿਹੜਾ ਕੀ ਕਹਿੰਦੇ ਆ ਧਰਮ ਨੂੰ ਭੁੱਲ ਬੈਠੇ ਨੇ ਤੇ ਛੋਟੀ ਛੋਟੀ ਸਕਰਟਾਂ ਪਾ ਕੇ ਮੰਦਿਰਾਂ ਦੇ ਵਿੱਚ ਮੇਰੀਆਂ ਭੈਣਾਂ ਪਹੁੰਚਦੀਆਂ, ਮੈਂ ਉਹਨਾਂ ਨੂੰ ਅਪੀਲ ਕਰਾਂਗੀ ਕਿ ਠੀਕ ਹੈ, ਮੈਂ ਮਾਡਰਨ ਉਹਦੇ ਖਿਲਾਫ ਨਹੀਂ ਹਾਂ, ਲੇਕਿਨ ਜਦ ਅਸੀਂ ਮੰਦਿਰ ਦੇ ਵਿੱਚ ਜਾਂਦੇ ਹਾਂ ਤਾਂ ਇੱਕ ਭਾਵਨਾ ਨਾਲ ਜਾਂਦੇ ਹਾਂ। ਇੱਕ ਕਲੱਬ ਦੇ ਵਿੱਚ ਵੀ ਸਾਨੂੰ ਨਿੱਕਰ ਦੇ ਨਾਲ ਐਂਟਰੀ ਨਹੀਂ ਮਿਲਦੀ, ਤੇ ਇੱਕ ਮੰਦਿਰ ਦੇ ਵਿੱਚ ਕਿਉਂ? ਮੇਰਾ ਇਹੀ ਤੁਹਾਡੇ ਸਾਰਿਆਂ ਤੋਂ ਕੁਐਸਚਨ ਹੈ ਔਰ ਇਹੀ ਅਪੀਲ ਹੈ ਕਿ ਤੁਸੀਂ ਸਾਰੇ ਆਪਣੀ ਮਰਿਆਦਾ ਨੂੰ ਸਮਝੋ ਔਰ ਹਿੰਦੂ ਜਿਹੜਾ ਕੀ ਕਹਿੰਦੇ ਆ ਅੱਜ ਜਾਗਰਿਤ ਹੋ ਚੁੱਕਿਆ ਹੈ, ਹੋਰ ਜਾਗਣ ਦੀ ਲੋੜ ਹੈ। ਆਪਣਾ ਸਨਾਤਨ ਧਰਮ ਜਿਹੜਾ ਹੈਗਾ ਉਹ ਇੱਕ ਵਾਰੀ ਫੇਰ ਪਤਾਕਾ ਧਵਜ ਲਹਿਰਾਏਗਾ। ਜੈ ਹਿੰਦ, ਜੈ ਭਾਰਤ।
ਅੱਜ ਰਾਸ਼ਟਰੀ ਹਿੰਦੂ ਮੰਚ ਦੇ ਵੱਲੋਂ ਸ਼੍ਰੀ ਪਵਨ ਸ਼ਰਮਾ ਜੀ ਦੇ ਨੇਤਰਤਵ 'ਚ ਭਗਵਾਨ ਦੇ ਸ਼੍ਰੀ ਬਾਲਾ ਜੀ ਦਾ, ਉਹਨਾਂ ਦੀ ਅਗਵਾਈ ਦੇ ਹੇਠ ਹਿੰਦੂ ਨਵ ਵਰਸ਼ ਪੂਰੇ ਸਨਾਤਨ ਧਰਮੀਆਂ 'ਚ ਬਹੁਤ ਵੱਡਾ ਉਤਸ਼ਾਹ ਹੈ। ਹਰ ਸਾਲ ਦੇ ਵਾਂਗ ਹਿੰਦੂ ਨਵ ਵਰਸ਼ ਤੇ ਅੱਜ ਹਿੰਦੂ ਚੇਤਨਾ ਯਾਤਰਾ, ਵਧਾਈ ਦੇ ਪਾਤਰ ਨੇ ਪਵਨ ਸ਼ਰਮਾ ਜੀ ਔਰ ਸਮੁੱਚੀ ਟੀਮ ਕਿ ਸਨਾਤਨ ਧਰਮ ਦਾ ਧਵਜ ਲੈ ਕੇ ਸਾਰੇ ਬਾਜ਼ਾਰਾਂ ਤੋਂ ਨਿਕਲ ਰਹੇ ਨੇ। ਅੱਜ ਸਾਰੇ ਹੀ ਸਨਾਤਨੀਆਂ ਨੂੰ ਲੱਖ ਲੱਖ ਵਧਾਈ ਹਿੰਦੂ ਨਵ ਵਰਸ਼।
ਰਾਸ਼ਟਰੀ ਹਿੰਦੂ ਮੰਚ ਵੱਲੋਂ ਜੋ ਅੱਜ ਹਿੰਦੂ ਚੇਤਨਾ ਯਾਤਰਾ ਕੱਢੀ ਗਈ, ਉਹਦੇ 'ਚ ਹਾਜ਼ਰੀ ਭਰਦੇ ਹੋਏ ਇੱਕ ਮੈਸੇਜ ਲੈ ਕੇ ਜਾ ਰਹੇ ਹਾਂ ਕਿ ਸਨਾਤਨ ਧਰਮ ਨੂੰ ਪਿਆਰ ਕਰਨ ਵਾਲਿਆਂ ਨੂੰ ਇੱਕ ਅਵੇਅਰਨੈਸ ਹੈ ਕਿ ਅਸੀਂ ਆਪਣੇ ਹਿੰਦੂ ਧਰਮ ਹੇਤੂ ਜੋ ਧਾਰਮਿਕ ਖੇਤਰ ਵੱਲ ਜੋ ਆਪਾਂ ਹਿੰਦੂ ਧਰਮ ਨੂੰ ਹੋਰ ਬੜ੍ਹਾਵਾ ਕਰਨ ਲਈ ਤੇ ਲੋਕਾਂ ਨੂੰ ਤੇ ਆਪਣੇ ਬੱਚਿਆਂ ਨੂੰ ਜੋ ਮੈਸੇਜ ਦੇਣਾ, ਜੋ ਹਿੰਦੂ ਧਰਮ ਦੇ ਜੋ ਸਾਡੇ ਪਵਿੱਤਰ ਗ੍ਰੰਥ ਨੇ, ਜੋ ਉਹਨਾਂ ਵਿੱਚ ਜੋ ਟੀਚਿੰਗਸ ਨੇ ਜਾਂ ਉਹਨਾਂ ਦੇ ਮੈਸੇਜ ਨੇ, ਉਹ ਅਸੀਂ ਪਹੁੰਚਾਉਣ ਹੇਤੂ ਅੱਜ ਰਾਸ਼ਟਰੀ ਹਿੰਦੂ ਮੰਚ ਵੱਲੋਂ ਜਿਹੜਾ ਸਮਾਗਮ ਰੱਖਿਆ ਗਿਆ, ਮੈਂ ਸਭਨਾਂ ਪਹਿਲਾਂ ਸਾਰੀ ਕਮੇਟੀ ਦਾ ਧੰਨਵਾਦ ਕਰਦਾ ਤੇ ਮੁਬਾਰਕਬਾਦ ਦਿੰਦਾ। ਮੈਸੇਜ ਇਹੀ ਹੈ ਕਿ ਧਾਰਮਿਕ ਖੇਤਰ ਵੱਲ ਚੱਲਣਾ ਚਾਹੀਦਾ। ਸਨਾਤਨ ਧਰਮ ਨੂੰ ਅੱਗੇ ਰੱਖਦੇ ਹੋਏ ਜੋ ਸਾਡੇ ਬਜ਼ੁਰਗਾਂ ਦੇ, ਸਾਡੇ ਪਵਿੱਤਰ ਗ੍ਰੰਥਾਂ ਦੇ ਵਿੱਚ ਜੋ ਲਿਖਿਆ, ਉਹਨੂੰ ਆਪਾਂ ਅਪਣਾਉਂਦੇ ਹੋਏ ਉਹਦੀ ਪਿਊਰੀਫਿਕੇਸ਼ਨ ਲਈ ਜੋ ਅੱਜ ਪੰਜਾਬ ਰਾਸ਼ਟਰੀ ਹਿੰਦੂ ਮੰਚ ਨੇ ਕੀਤਾ, ਤੇ ਮੈਂ ਬਹੁਤ ਬਹੁਤ ਇਹਨਾਂ ਦਾ ਧੰਨਵਾਦ ਕਰਦਾ।
ਅੱਜ ਦੇਖੋ, ਦ੍ਰੇਸੀ ਗਰਾਊਂਡ ਦੇ ਵਿੱਚ ਹਿੰਦੂ ਰਾਸ਼ਟਰ ਮੰਚ ਦੇ ਜਿਹੜੇ ਸਾਡੇ ਪਵਨ ਜੀ ਸਰਪ੍ਰਸਤ ਨੇ, ਪ੍ਰਧਾਨ ਨੇ, ਇਹਨਾਂ ਨੇ ਜੋ ਅੱਜ ਉਪਰਾਲਾ ਕੀਤਾ, ਅੱਜ ਹਿੰਦੂਆਂ ਨੂੰ ਜਗਾਇਆ। ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ ਔਰ ਭਾਰਤੀ ਜਨਤਾ ਪਾਰਟੀ ਵੱਲੋਂ ਸਾਰੇ ਦੇਸ਼ ਵਾਸੀਆਂ ਨੂੰ 30 ਤਰੀਕ ਨੂੰ ਜੋ ਹਿੰਦੂ ਨਵ ਵਰਸ਼ ਮਨਾਇਆ ਜਾ ਰਿਹਾ, ਉਸ ਦੀ ਬਹੁਤ ਬਹੁਤ ਮੁਬਾਰਕਬਾਦ।
राष्ट्रीय हिंदू मंच पंजाब की ओर से निकाली जाने वाली शोभा यात्रा, हिंदू चेतना शोभा यात्रा, जो कि सनातन धर्म के साथ सबको जोड़ती है और ये शोभा यात्रा में बड़ी धूमधाम से आज दरेसी ग्राउंड में से निकाली जा रही है और सभी शहरवासियों से अपील है कि इस शोभा यात्रा में बढ़कर चढ़कर भाग लें, क्योंकि जितने हमारी महिला शक्ति भी साथ साथ शोभा यात्रा के साथ साथ चलेगी और बच्चे भी इस शोभा यात्रा में भाग लेंगे।
ਕੀ ਲੋਕਾਂ ਨੂੰ ਸੰਦੇਸ਼ ਦੋਗੇ ਅੱਜ ਕੀ ਭਾਈਚਾਰੇ ਨੂੰ ਕੀ ਕਹਿਣਾ ਚਾਹੋਗੇ?
ਇਹ ਜੋ ਸ਼ੋਭਾ ਯਾਤਰਾ ਨਿਕਾਲੀ ਜਾ ਰਹੀ ਹੈ, ਇਹ ਹਿੰਦੂ ਭਾਈਚਾਰੇ ਨੂੰ ਸਾਰਿਆਂ ਨੂੰ ਇਕੱਠਾ ਕਰਕੇ ਜੋੜਦੀ ਹੈ। ਹਿੰਦੂ ਧਰਮ ਨੂੰ, ਹਿੰਦੂ ਲੋਕਾਂ ਨੂੰ, ਸਭ ਨੂੰ, ਮਤਲਬ ਕਿ ਇਸ ਧਰਮ ਦੇ ਵਿੱਚ ਇਹ ਨਹੀਂ ਹੈ ਕੋਈ ਵੀ, ਇਸ ਧਰਮ ਦੇ ਵਿੱਚ ਹਰ ਕੋਈ ਆ ਸਕਦਾ, ਹਿੰਦੂ, ਸਿੱਖ, ਮੁਸਲਮ ਸਭ ਵਾਸਤੇ। ਸਨਾਤਨ ਧਰਮ ਦੀ ਇਹੀ ਹੈ ਕਿ ਸਨਾਤਨ ਧਰਮ ਦੀ ਜੈ ਜੈਕਾਰ ਹੋਵੇ ਸਨਾਤਨ।
ਔਰ ਇੱਦਾਂ ਹੀ ਯਾਤਰਾ ਅੱਗੇ ਤੋਂ ਵੀ ਨਿਕਲਣੀ ਚਾਹੀਦੀ ਹੈ ਤੁਹਾਡੇ ਸਾਹਮਣੇ?
ਇਹ ਹਰ ਸਾਲ ਨਿਕਲੇਗੀ ਜੀ, ਹਰ ਸਾਲ ਨਿਕਲੇਗੀ। ਇਹ ਸ਼ੋਭਾ ਯਾਤਰਾ ਹਰ ਸਾਲ ਸਨਾਤਨ ਧਰਮ ਦੇ ਉੱਤੇ ਹਰ ਸਾਲ ਨਿਕਾਲੀ ਜਾਏਗੀ। ਜੈ ਸ਼੍ਰੀ ਰਾਮ, ਧੰਨਵਾਦ।
हिंदू चेतना यात्रा, हिंदू तो अब बहुत जाग गया पूरी दुनिया में। शायद ही मुझे लगता है कि आज से पहले इतना हिंदू जागा हो, क्योंकि 65 करोड़ की हिंदुओं ने जब प्रयागराज में स्नान किया तो सोचिए कि हिंदू जाग चुका है। अब हमें अपने हिंदुओं को ये याद करवाना है कि हमारा जो सनातन धर्म का नव वर्ष होता है, वो पहला नवरात्रा 30 मार्च को है और हम सबको नव वर्ष, जिसे हम चैत्र मास कहते हैं, उस दिन से शुरू होने वाला है। तो आओ, अपने बच्चों को भी बताएं कि सनातन धर्म से जो हमारा नव वर्ष शुरू होता है, वो इस बार 30 मार्च को है। सबको नव वर्ष की बहुत बहुत मुबारक। जय हिंद, जय भारत।
ਸਭ ਤੋਂ ਪਹਿਲੇ ਜੈ ਮਾਤਾ ਦੀ। ਅੱਜ ਸਾਡੇ ਲੁਧਿਆਣਾ ਸ਼ਹਿਰ ਦੇ ਵਿੱਚ ਜਿਹੜੇ ਕਿ ਅਸੀਂ ਸਨਾਤਨ ਧਰਮ ਦੀ ਗੱਲ ਕਰੀਏ, ਇੱਕ ਹਿੰਦੂ ਏਕਤਾ ਮੰਚ ਵੱਲੋਂ ਜਿਹੜਾ ਕਿ ਅੱਜ ਯਾਤਰਾ ਕੱਢੀ ਗਈ ਹੈ ਤੇ ਸਾਰੇ ਲੁਧਿਆਣੇ ਸ਼ਹਿਰ ਦੀ ਸਾਰੀ ਸੰਸਥਾਵਾਂ, ਸਾਰੇ ਯੂਥ, ਸਾਰੇ ਹੀ ਭੈਣਾਂ, ਸਾਰੇ ਹੀ ਭਰਾ ਇੱਥੇ ਅੱਜ ਮੌਜੂਦ ਨੇ ਤੇ ਬਹੁਤ ਹੀ ਦੇਖ ਕੇ ਦਿਲ ਨੂੰ ਸਕੂਨ ਮਿਲਿਆ ਵੀ ਸਾਰਾ ਹਿੰਦੂ ਏਕਤਾ ਜਿਹੜਾ ਕਿ ਅੱਜ ਮੰਚ ਤੇ ਇਕੱਠੇ ਸੀਗੇ। ਤੇ ਸਾਡੇ ਵੱਲੋਂ ਮੇਰਾ ਛੋਟਾ ਭਰਾ ਕਾਲੀ ਘਈ, ਤਰੁਣ ਗੋਇਲ ਔਰ ਸਾਡੇ ਛੋਟੇ ਵੀਰ ਸਾਰੇ ਹੀ ਇੱਥੇ ਹਾਜ਼ਰੀ ਲਵਾਉਣ ਆਏ ਆ ਤੇ ਸਾਰਿਆਂ ਨੂੰ ਜਿਹੜੇ ਕਿ ਅੱਜ ਹਿੰਦੂ ਏਕਤਾ ਵੱਲੋਂ ਬਹੁਤ ਬਹੁਤ ਮੁਬਾਰਕਾਂ ਨੇ। ਔਰ ਸਭ ਤੋਂ ਵੱਡੀ ਗੱਲ, ਜਿਹੜਾ ਲੁਧਿਆਣਾ ਸ਼ਹਿਰ ਆ, ਉਹ ਉੱਭਰ ਕੇ ਬਾਹਰ ਆ ਰਿਹਾ ਵਾ ਹਰ ਇੱਕ ਚੀਜ਼ ਦੇ ਵਿੱਚ, ਚਾਹੇ ਕੋਈ ਵੀ ਯਾਤਰਾ ਹੋਵੇ, ਹਰ ਇੱਕ ਮਹੀਨੇ ਇੱਕ ਯਾਤਰਾ ਹੁੰਦੀ ਹੈ ਇਸ ਲੁਧਿਆਣੇ ਸ਼ਹਿਰ ਦੇ ਵਿੱਚ। ਇਹ ਬਹੁਤ ਵੱਡੀ ਗੱਲ ਹੈ ਤੇ ਸਾਡੇ ਵੱਲੋਂ ਜੈ ਮਾਂ ਚਿੰਤਪੁਰਨੀ ਟਰਸਟ ਵੱਲੋਂ ਬਹੁਤ ਬਹੁਤ ਮੁਬਾਰਕਾਂ। ਜੈ ਮਾਤਾ ਦੀ।
ਕਾਲੀ, ਕੀ ਕਹਿਣਾ ਚਾਹੋਗੇ?
ਮੇਰੇ ਵੱਲੋਂ ਅੱਜ ਸਮੁੱਚੀ ਭਾਈਚਾਰਕ ਸਾਂਝ ਵੱਲੋਂ ਅੱਜ ਵਧਾਈ ਦੇ ਪਾਤਰ ਨੇ ਜੀ। ਅੱਜ ਪੂਰੀ ਜਿਹੜਾ ਸਮਾਜਿਕ ਸਮਾਜ ਹੈ ਜਿਹੜਾ ਸਾਡਾ, ਅਸੀਂ ਸਾਰੇ ਰਲ ਮਿਲ ਕੇ ਇੱਦਾਂ ਹੀ ਰਹੀਏ, ਸਮੁੱਚੀ ਭਾਈਚਾਰਕ ਬਣੀ ਰਵੇ ਤੇ ਇੱਦਾਂ ਹੀ ਜਿਹੜਾ ਸਮਾਜ ਇਕੱਠਾ ਹੋ ਕੇ ਇੱਕ ਦੂਜੇ ਨਾਲ ਦੁੱਖ ਸੁੱਖ ਸਾਂਝਾ ਰਵੇ। ਜੈ ਵਾਲਮੀਕੀ।
ਧਰਮ ਦੇ ਉੱਤੇ ਜਿਹੜਾ ਅੱਜ ਯਾਤਰਾ ਕੱਢੀ ਜਾ ਰਹੀ ਹੈ, ਪਵਨ ਸ਼ਰਮਾ ਜੀ ਦੀ ਪੂਰੀ ਟੀਮ ਨੂੰ ਮੁਬਾਰਕਬਾਦ ਦਿੰਦਾ, ਜਿਹੜੇ ਕਿ ਹਿੰਦੂ ਨੂੰ ਜਗਾਉਣ ਵਾਸਤੇ ਹਮੇਸ਼ਾ ਹਰ ਸਾਲ ਇਸ ਸ਼ੋਭਾ ਯਾਤਰਾ ਨੂੰ ਕੱਢਦੇ ਆ ਕਿ ਸਾਡਾ ਹਿੰਦੂ ਦਾ ਜਿਹੜਾ ਨਵਾਂ ਸਾਲ ਉਹ 30 ਮਾਰਚ ਹੈ। ਅਸੀਂ 1 ਅਪ੍ਰੈਲ ਤੋਂ ਆਪਣਾ ਕਿਤਾਬਾਂ ਲਗਾਉਂਦੇ ਹਾਂ, 1 ਮਾਰਚ ਤੋਂ ਸ਼ੁਰੂ ਹੋਣਾ ਚਾਹੀਦਾ। ਸਾਰੇ ਸਨਾਤਨੀਆਂ ਨੂੰ ਫਿਰ ਬੇਨਤੀ ਹੈ ਕਿ ਅਸੀਂ ਨਵਾਂ ਸਾਲ ਜਿਹੜਾ 1 ਅਪ੍ਰੈਲ ਤੋਂ ਮਨਾਈਏ। ਸਭ ਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ ਨਵੇਂ ਸਾਲ।
ਹਿੰਦੂ ਮੰਚ ਪੰਜਾਬ ਦੁਆਰਾ ਸਾਮੂਹਿਕ ਧਾਰਮਿਕ ਸਮਾਜਿਕ ਸੰਸਥਾ ਨਾਲ ਲੈ ਕੇ ਹਿੰਦੂ ਚੇਤਨਾ ਯਾਤਰਾ
ਰੇਸੀ ਗਰਾਊਂਡ ਤੋਂ ਚੌੜਾ ਬਾਜ਼ਾਰ ਹੁੰਦੇ ਹੋਏ ਪ੍ਰਾਚੀਨ ਗਊਸ਼ਾਲਾ ਦੇ ਵਿੱਚ ਆਰਤੀ ਨਾਲ ਸੰਪੰਨ ਹੋਏਗੀ। ਰਾਸ਼ਟਰੀ ਹਿੰਦੂ ਮੰਚ ਸਨਾਤਨ ਸੰਸਕ੍ਰਿਤੀ ਨੂੰ ਬਚਾਉਣ ਦੇ ਲਈ ਯੁਵਾਵਾਂ ਨੂੰ ਪ੍ਰੇਰਣਾ ਦਿੰਦਾ ਹੈ ਔਰ ਇਸ ਤਰ੍ਹਾਂ ਹੀ ਹਿੰਦੂ ਚੇਤਨਾ ਯਾਤਰਾ ਦਾ ਆਯੋਜਨ ਅਸੀਂ ਕਰਦੇ ਰਵਾਂਗੇ।